ਤੁਹਾਡੀ ਜ਼ਿੰਦਗੀ ਵਿੱਚ ਇੱਕ ਅਦ੍ਰਿਸ਼ ਦੁਸ਼ਮਣ ਹੈ, ਇੱਕ ਅਜਿਹਾ ਦੁਸ਼ਮਣ ਜਿਸ ਨੂੰ ਤੁਸੀਂ ਦੇਖ ਨਹੀਂ ਸਕਦੇ, ਛੂਹ ਨਹੀਂ ਸਕਦੇ, ਪਰ ਹਰ ਪਲ ਮਹਿਸੂਸ ਕਰ ਸਕਦੇ ਹੋ। ਇਹ ਦੁਸ਼ਮਣ ਤੁਹਾਡੀ ਸਫਲਤਾ ਅਤੇ ਤੁਹਾਡੇ ਸੁਪਨਿਆਂ ਦੇ ਵਿਚਕਾਰ ਇੱਕ ਲੋਹੇ ਦੀ ਕੰਧ ਬਣ ਕੇ ਖੜ੍ਹਾ ਹੈ। ਤੁਸੀਂ ਪੂਰੀ ਮਿਹਨਤ ਕਰਦੇ ਹੋ, ਤੁਸੀਂ ਪੂਰੀ ਕੋਸ਼ਿਸ਼ ਕਰਦੇ ਹੋ, ਪਰ ਵਾਰ-ਵਾਰ ਇੱਕ ਅਣਜਾਣੀ ਤਾਕਤ ਤੁਹਾਨੂੰ ਪਿੱਛੇ ਖਿੱਚ ਲੈਂਦੀ ਹੈ। ਕੀ ਤੁਸੀਂ ਕਦੇ ਸੋਚਿਆ ਹੈ ਉਹ ਤਾਕਤ ਕੀ ਹੈ? ਉਹ ਕੋਈ ਬਾਹਰਲਾ ਇਨਸਾਨ ਨਹੀਂ, ਤੁਹਾਡੀ ਕਿਸਮਤ ਨਹੀਂ, ਤੁਹਾਡੇ ਹਾਲਾਤ ਨਹੀਂ। ਉਹ ਅਦ੍ਰਿਸ਼ ਦੁਸ਼ਮਣ, ਉਹ ਦੀਵਾਰ, ਉਹ ਜ਼ੰਜੀਰ ਤੁਹਾਡੇ ਹੀ ਮਨ ਦੇ ਅੰਦਰ ਹੈ। ਅੱਜ ਅਸੀਂ ਕੋਈ ਕਿਤਾਬੀ ਗੱਲਾਂ ਨਹੀਂ ਕਰਾਂਗੇ। ਅੱਜ ਅਸੀਂ ਤੁਹਾਡੇ ਮਨ ਦੀ ਉਸ ਸਭ ਤੋਂ ਡੂੰਘੀ, ਸਭ ਤੋਂ ਹਨੇਰੀ ਪਰਤ ਨੂੰ ਖੋਲ੍ਹਣ ਜਾ ਰਹੇ ਹਾਂ, ਜਿੱਥੇ ਤੁਹਾਡੇ ਸਾਰੇ ਡਰ, ਸਾਰੇ ਬਹਾਨੇ ਅਤੇ ਸਾਰੀ ਨਾਕਾਮਯਾਬੀ ਦੀਆਂ ਜੜ੍ਹਾਂ ਛੁਪੀਆਂ ਹਨ। ਚਲੋ ਅੱਜ ਆਪਣੇ ਮਨ ਦੀਆਂ ਗਹਿਰਾਈਆਂ ਵਿੱਚ ਉਤਰੀਏ ਅਤੇ ਉਸ ਸੱਚ ਦਾ ਸਾਹਮਣਾ ਕਰੀਏ ਜੋ ਤੁਹਾਨੂੰ ਆਜ਼ਾਦ ਕਰ ਸਕਦਾ ਹੈ। ਰਾਜਾ, ਬਾਜ਼ ਅਤੇ ਲਾਓਤਸੂ ਦੀ ਕਹਾਣੀ। ਇੱਕ ਸਮੇਂ ਦੀ ਗੱਲ ਹੈ, ਇੱਕ ਸ਼ਿਕਾਰ ਦੇ ਸ਼ੌਕੀਨ ਰਾਜਾ ਸਨ। ਇੱਕ ਦਿਨ ਇੱਕ ਵਿਦੇਸ਼ੀ ਦੂਤ ਨੇ ਉਹਨਾਂ ਨੂੰ ਇੱਕ ਅਨਮੋਲ ਉਪਹਾਰ ਦਿੱਤਾ, ਦੋ ਅਦਭੁਤ ਬਾਜ਼ਾਂ ਦਾ ਜੋੜਾ। ਇਹ ਕੋਈ ਆਮ ਬਾਜ਼ ਨਹੀਂ ਸਨ, ਇਹ ਅਸਮਾਨ ਤੇ ਰਾਜ ਕਰਨ ਲਈ ਪੈਦਾ ਹੋਏ ਲੱਗਦੇ ਸਨ। ਰਾਜੇ ਨੇ ਆਪਣੇ ਸਭ ਤੋਂ ਮਾਹਿਰ ਬਾਜ਼ੀਗਰ ਨੂੰ ਬੁਲਾਇਆ ਅਤੇ ਹੁਕਮ ਦਿੱਤਾ ਕਿ ਇਹਨਾਂ ਨੂੰ ਅਜਿਹੀ ਟ੍ਰੇਨਿੰਗ ਦੇਵੇ ਕਿ ਇਹ ਉਸਦੇ ਇੱਕ ਇਸ਼ਾਰੇ ਤੇ ਅਸਮਾਨ ਚੀਰ ਦੇਣ। ਮਹੀਨੇ ਬਾਅਦ ਰਾਜਾ ਜਾਂਚ ਲਈ ਪਹੁੰਚਿਆ। ਬਾਜ਼ੀਗਰ ਨੇ ਦੱਸਿਆ ਕਿ ਦੋਹਾਂ ਵਿੱਚੋਂ ਇੱਕ ਬਾਜ਼ ਤਾਂ ਅਦਭੁਤ ਹੈ, ਉਹ ਬੱਦਲਾਂ ਤੋਂ ਵੀ ਉੱਪਰ ਉਡਾਨ ਭਰਦਾ ਹੈ, ਪਰ ਦੂਜਾ, ਮਹਾਰਾਜ, ਦੂਜਾ ਬਾਜ਼ ਪਤਾ ਨਹੀਂ ਉਸ ਨੂੰ ਕੀ ਹੋਇਆ ਹੈ, ਉਹ ਬਸ ਉਸ ਦਰਖਤ ਦੀ ਇੱਕ ਖਾਸ ਸ਼ਾਖਾ ਤੇ ਬੈਠਾ ਰਹਿੰਦਾ ਹੈ। ਮੈਂ ਉਸ ਨੂੰ ਉਡਾਉਣ ਦੀ ਹਰ ਤਰਕੀਬ ਅਪਣਾਈ, ਪਰ ਉਹ ਟਸ ਤੋਂ ਮਸ ਨਹੀਂ ਹੁੰਦਾ। ਜੇ ਬਹੁਤ ਜ਼ੋਰ ਜ਼ਬਰਦਸਤੀ ਕੀਤੀ ਤਾਂ ਉਹ ਥੋੜ੍ਹਾ ਜਿਹਾ ਫੜਫੜਾ ਕੇ ਉੱਡਦਾ ਹੈ ਅਤੇ ਤੁਰੰਤ ਵਾਪਸ ਆ ਕੇ ਉਸੇ ਡਾਲ ਤੇ ਬੈਠ ਜਾਂਦਾ ਹੈ। ਮਹਾਰਾਜ, ਅਜਿਹਾ ਲੱਗਦਾ ਹੈ ਜਿਵੇਂ ਉਸ ਨੂੰ ਉੱਡਣਾ ਪਸੰਦ ਹੀ ਨਹੀਂ, ਜਿਵੇਂ ਉਸ ਨੂੰ ਆਪਣੀ ਉਸ ਸ਼ਾਖਾ ਨਾਲ ਕੋਈ ਗੂੜ੍ਹਾ ਲਗਾਵ ਹੋਵੇ। ਰਾਜੇ ਨੂੰ ਯਕੀਨ ਨਾ ਆਇਆ। ਇੱਕ ਸ਼ਾਹੀ ਬਾਜ਼ ਜੋ ਉੱਡਣ ਲਈ ਬਣਿਆ ਹੈ, ਉਹ ਉੱਡਣ ਤੋਂ ਇਨਕਾਰ ਕਰ ਰਿਹਾ ਹੈ? ਅਸੰਭਵ! ਰਾਜੇ ਨੇ ਐਲਾਨ ਕਰ ਦਿੱਤਾ ਕਿ ਜੋ ਕੋਈ ਵੀ ਇਸ ਬਾਜ਼ ਨੂੰ ਉੱਚੀ ਉਡਾਨ ਭਰਨਾ ਸਿਖਾ ਦੇਵੇਗਾ, ਉਸ ਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਵੇਗਾ। ਦੂਰ-ਦੂਰ ਦੇ ਮਾਹਿਰ ਪਸ਼ੂ ਡਾਕਟਰ ਅਤੇ ਗਿਆਨੀ ਆਏ, ਪਰ ਉਹ ਬਾਜ਼ ਉਸੇ ਸ਼ਾਖਾ ਤੇ ਬੈਠਾ ਰਿਹਾ। ਉਸ ਦੀ ਦੁਨੀਆ ਉਸ ਇੱਕ ਸ਼ਾਖਾ ਤੱਕ ਹੀ ਸੀਮਤ ਸੀ। ਤਰੁੱਕੜ ਦੀ ਕੁਹਾੜੀ। ਰਾਜੇ ਦੇ ਇੱਕ ਬੁੱਧੀਮਾਨ ਮੰਤਰੀ ਨੇ ਸੁਝਾਅ ਦਿੱਤਾ ਕਿ ਮਹਾਰਾਜ, ਅਸੀਂ ਸਰੀਰ ਨੂੰ ਜਾਣਨ ਵਾਲੇ ਮਾਹਿਰਾਂ ਨੂੰ ਬੁਲਾ ਲਿਆ ਹੈ। ਕਿਉਂ ਨਾ ਅਸੀਂ ਕਿਸੇ ਅਜਿਹੇ ਵਿਅਕਤੀ ਨੂੰ ਬੁਲਾਈਏ ਜੋ ਚੀਜ਼ਾਂ ਨੂੰ ਇੱਕ ਵੱਖਰੇ ਨਜ਼ਰੀਏ ਤੋਂ ਦੇਖਦਾ ਹੋਵੇ।
ਮੰਤਰੀ ਨੇ ਲਾਓਤਸੂ ਨਾਮ ਦੇ ਇੱਕ ਬੁੱਢੇ ਫਕੀਰ ਬਾਰੇ ਦੱਸਿਆ, ਜੋ ਕੁਦਰਤ ਨਾਲ ਰਹਿੰਦੇ ਸਨ ਅਤੇ ਚੀਜ਼ਾਂ ਨੂੰ ਡੂੰਘਾਈ ਤੋਂ ਦੇਖਦੇ ਸਨ। ਰਾਜੇ ਦੇ ਹੁਕਮ ਤੇ ਲਾਓਤਸੂ ਨੂੰ ਸਨਮਾਨ ਨਾਲ ਬੁਲਾਇਆ ਗਿਆ। ਉਹ ਸ਼ਾਂਤ ਸਨ ਅਤੇ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਗਹਿਰਾਈ ਸੀ। ਲਾਓਤਸੂ ਨੇ ਸਾਰੀ ਗੱਲ ਸ਼ਾਂਤੀ ਨਾਲ ਸੁਣੀ, ਕੋਈ ਸਵਾਲ ਨਹੀਂ ਪੁੱਛਿਆ। ਉਹਨਾਂ ਨੇ ਸਿਰਫ ਇੰਨਾ ਕਿਹਾ ਕਿ ਮੈਨੂੰ ਉਸ ਬਾਜ਼ ਨੂੰ ਦੇਖਣਾ ਹੈ, ਮੈਨੂੰ ਬਸ ਅੱਜ ਦੀ ਸ਼ਾਮ ਦਾ ਸਮਾਂ ਦਿਓ, ਮੈਂ ਬਸ ਉਸ ਦੇ ਕੋਲ ਬੈਠਾਂਗਾ। ਉਹ ਸ਼ਾਮ ਲਾਓਤਸੂ ਉਸ ਦਰਖਤ ਦੇ ਹੇਠਾਂ ਗਏ, ਅੱਖਾਂ ਬੰਦ ਕਰਕੇ ਬੈਠ ਗਏ। ਬਾਜ਼ ਉੱਪਰ ਸ਼ਾਖਾ ਤੇ ਬੈਠਾ ਰਿਹਾ। ਦੋਹਾਂ ਵਿਚਕਾਰ ਇੱਕ ਅਜੀਬ ਮੌਨ ਸੰਵਾਦ ਚੱਲ ਰਿਹਾ ਸੀ। ਅਗਲੀ ਸਵੇਰ ਰਾਜੇ ਨੇ ਖਿੜਕੀ ਤੋਂ ਬਾਹਰ ਝਾਕਿਆ ਤੇ ਉਸ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਾ ਆਇਆ। ਅਸਮਾਨ ਵਿੱਚ ਦੋਵੇਂ ਬਾਜ਼ ਉੱਚੀ, ਬਹੁਤ ਉੱਚੀ ਉਡਾਣ ਭਰ ਰਹੇ ਸਨ। ਖਾਸ ਕਰਕੇ ਉਹ ਦੂਜਾ ਬਾਜ਼, ਉਹ ਆਨੰਦ ਨਾਲ ਉੱਡ ਰਿਹਾ ਸੀ, ਜਿਵੇਂ ਉਹ ਆਪਣੀ ਖੋਈ ਹੋਈ ਜ਼ਿੰਦਗੀ ਅੱਜ ਹੀ ਜੀ ਲੈਣਾ ਚਾਹੁੰਦਾ ਹੋਵੇ। ਰਾਜੇ ਨੇ ਤੁਰੰਤ ਲਾਓਤਸੂ ਨੂੰ ਬੁਲਾਇਆ ਅਤੇ ਕੰਬਦੀ ਆਵਾਜ਼ ਵਿੱਚ ਪੁੱਛਿਆ, "ਹੇ ਗਿਆਨੀ ਪੁਰਸ਼, ਤੁਸੀਂ ਇਹ ਕਿਵੇਂ ਕੀਤਾ? ਦੁਨੀਆ ਦੇ ਵਿਦਵਾਨ ਜੋ ਮਹੀਨਿਆਂ ਵਿੱਚ ਨਹੀਂ ਕਰ ਪਾਏ, ਉਹ ਤੁਸੀਂ ਇੱਕ ਸ਼ਾਮ ਵਿੱਚ ਕਿਵੇਂ ਕਰ ਦਿੱਤਾ? ਤੁਸੀਂ ਇਸ ਬਾਜ਼ ਨੂੰ ਉੱਡਣਾ ਕਿਵੇਂ ਸਿਖਾ ਦਿੱਤਾ?" ਲਾਓਤਸੂ ਨੇ ਨਿਮਰਤਾ ਨਾਲ ਕਿਹਾ, "ਮਾਫ ਕਰੋ ਮਹਾਰਾਜ, ਮੈਂ ਕੁਝ ਨਹੀਂ ਕੀਤਾ। ਮੈਂ ਤਾਂ ਬਾਜ਼ਾਂ ਬਾਰੇ ਕੁਝ ਜਾਣਦਾ ਵੀ ਨਹੀਂ। ਮੈਂ ਤਾਂ ਬਸ ਉਹ ਕੀਤਾ ਜੋ ਸਭ ਤੋਂ ਜ਼ਰੂਰੀ ਸੀ। ਮੈਂ ਘੰਟਿਆਂ ਤੱਕ ਉਸ ਬਾਜ਼ ਨੂੰ ਨਹੀਂ, ਬਲਕਿ ਉਸ ਦੇ ਵਿਵਹਾਰ ਨੂੰ, ਉਸ ਦੀ ਦੁਨੀਆ ਨੂੰ ਦੇਖਦਾ ਰਿਹਾ। ਮੈਂ ਪਾਇਆ ਕਿ ਬਾਜ਼ ਵਿੱਚ ਕੋਈ ਕਮੀ ਨਹੀਂ ਸੀ, ਪਰ ਉਸ ਦੀ ਇੱਕ ਆਦਤ ਬਣ ਗਈ ਸੀ, ਇੱਕ ਸੁਰੱਖਿਆ ਦਾ ਅਹਿਸਾਸ ਸੀ ਜੋ ਉਸ ਨੂੰ ਉਸ ਇੱਕ ਸ਼ਾਖਾ ਤੋਂ ਮਿਲਦਾ ਸੀ। ਉਹ ਸ਼ਾਖਾ ਉਸ ਦਾ ਕੰਫਰਟ ਜ਼ੋਨ ਸੀ, ਉਹ ਉਸ ਦਾ ਅਤੀਤ ਸੀ, ਉਸ ਦੀ ਪਹਿਚਾਣ ਸੀ। ਉਹ ਉੱਡਣਾ ਤਾਂ ਚਾਹੁੰਦਾ ਸੀ, ਪਰ ਉਸ ਸ਼ਾਖਾ ਨੂੰ ਛੱਡਣਾ ਨਹੀਂ ਚਾਹੁੰਦਾ ਸੀ। ਉਸ ਨੂੰ ਲੱਗਦਾ ਸੀ ਕਿ ਜੇ ਇਹ ਸ਼ਾਖਾ ਛੁੱਟ ਗਈ ਤਾਂ ਉਹ ਡਿੱਗ ਪਵੇਗਾ। ਇਸ ਲਈ ਮਹਾਰਾਜ, ਮੈਂ ਬਾਜ਼ ਨੂੰ ਨਹੀਂ ਬਦਲਿਆ, ਮੈਂ ਉਸ ਦੇ ਹਾਲਾਤ ਬਦਲ ਦਿੱਤੇ। ਅੱਜ ਸਵੇਰੇ ਸੂਰਜ ਨਿਕਲਣ ਤੋਂ ਪਹਿਲਾਂ ਮੈਂ ਇੱਕ ਕੁਹਾੜੀ ਲਈ ਅਤੇ ਉਸ ਦਰਖਤ ਦੀ ਉਹ ਸ਼ਾਖਾ ਹੀ ਕੱਟ ਦਿੱਤੀ।" ਦਰਬਾਰ ਵਿੱਚ ਸੰਨਾਟਾ ਛਾ ਗਿਆ। ਲਾਓਤਸੂ ਨੇ ਆਪਣੀ ਗੱਲ ਪੂਰੀ ਕੀਤੀ। ਜਿਵੇਂ ਹੀ ਉਹ ਸ਼ਾਖਾ ਕੱਟੀ, ਬਾਜ਼ ਦਾ ਠਿਕਾਣਾ, ਉਸ ਦਾ ਆਰਾਮ, ਉਸ ਦਾ ਬਹਾਨਾ ਸਭ ਕੁਝ ਇੱਕ ਪਲ ਵਿੱਚ ਖਤਮ ਹੋ ਗਿਆ। ਉਸ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ। ਹੁਣ ਉਸ ਦੇ ਕੋਲ ਸਿਰਫ ਦੋ ਹੀ ਰਸਤੇ ਸਨ, ਜਾਂ ਤਾਂ ਹੇਠਾਂ ਡਿੱਗ ਕੇ ਮਰ ਜਾਣਾ ਜਾਂ ਫਿਰ ਆਪਣੇ ਪੰਖ ਫੈਲਾ ਕੇ ਅਸਮਾਨ ਵਿੱਚ ਉੱਡ ਜਾਣਾ। ਅਤੇ ਕਿਉਂਕਿ ਉਹ ਉੱਡਣ ਲਈ ਹੀ ਬਣਿਆ ਸੀ, ਉਸਨੇ ਉਹੀ ਚੁਣਿਆ ਜੋ ਉਸ ਦੀ ਅਸਲੀ ਪ੍ਰਕਿਰਤੀ ਸੀ। ਉਸਨੇ ਉਡਾਣ ਭਰੀ। ਮਹਾਰਾਜ, ਕਦੇ-ਕਦੇ ਅੱਗੇ ਵਧਣ ਲਈ ਸਾਨੂੰ ਸਿਖਾਉਣ ਦੀ ਨਹੀਂ, ਬਲਕਿ ਉਸ ਚੀਜ਼ ਨੂੰ ਕੱਟਣ ਦੀ ਜ਼ਰੂਰਤ ਹੁੰਦੀ ਹੈ ਜੋ ਸਾਨੂੰ ਪਿੱਛੇ ਖਿੱਚ ਰਹੀ ਹੈ। ਤੁਹਾਡੀ ਸ਼ਾਖਾ ਕੀ ਹੈ? ਇਹ ਕਹਾਣੀ ਤੁਹਾਡੀ ਹੈ, ਮੇਰੀ ਹੈ। ਉਹ ਬਾਜ਼ ਜੋ ਉੱਡ ਸਕਦਾ ਸੀ ਪਰ ਉੱਡ ਨਹੀਂ ਰਿਹਾ ਸੀ, ਉਹ ਤੁਸੀਂ ਹੋ। ਤੁਹਾਡਾ ਮਨ ਹੈ ਜੋ ਅਨੰਤ ਸੰਭਾਵਨਾਵਾਂ ਨਾਲ ਭਰਿਆ ਹੋਇਆ ਹੈ, ਅਤੇ ਉਹ ਸ਼ਾਖਾ, ਉਹ ਡਾਲ, ਉਹ ਤੁਹਾਡਾ ਕੰਫਰਟ ਜ਼ੋਨ ਹੈ। ਇਹ ਸ਼ਾਖਾ ਕੀ ਹੋ ਸਕਦੀ ਹੈ? ਇਹ ਤੁਹਾਡੀ ਸੁਰੱਖਿਅਤ ਨੌਕਰੀ ਹੈ ਜਿਸ ਨੂੰ ਤੁਸੀਂ ਨਫ਼ਰਤ ਕਰਦੇ ਹੋ ਪਰ ਛੱਡਣ ਤੋਂ ਡਰਦੇ ਹੋ। ਇਹ ਤੁਹਾਡਾ ਹਰ ਕੰਮ ਨੂੰ ਕੱਲ੍ਹ ਤੇ ਟਾਲਣ ਦਾ ਬਹਾਨਾ ਹੈ।
ਇਹ ਤੁਹਾਡੇ ਮੋਬਾਈਲ ਦੀ ਸਕਰੀਨ ਹੈ ਜਿਸ ਵਿੱਚ ਤੁਸੀਂ ਘੰਟਿਆਂ ਤੱਕ ਜ਼ਿੰਦਗੀ ਬਰਬਾਦ ਕਰਦੇ ਹੋ। ਇਹ ਤੁਹਾਡੀ ਪੁਰਾਣੀ ਪਹਿਚਾਣ ਹੈ, ਮੈਂ ਤਾਂ ਅਜਿਹਾ ਹੀ ਹਾਂ, ਮੇਰੀ ਕਿਸਮਤ ਹੀ ਖਰਾਬ ਹੈ, ਲੋਕ ਕੀ ਕਹਿਣਗੇ। ਇਹ ਸ਼ਾਖਾ ਤੁਹਾਡੇ ਅਵਚੇਤਨ ਮਨ ਵਿੱਚ ਬੈਠੇ ਨਕਾਰਾਤਮਕ ਵਿਸ਼ਵਾਸ ਹਨ ਜੋ ਤੁਹਾਨੂੰ ਕਮਜ਼ੋਰ ਮਹਿਸੂਸ ਕਰਾਉਂਦੇ ਹਨ। ਬਾਜ਼ੀਗਰ ਅਤੇ ਮਾਹਿਰ ਕੌਣ ਹਨ? ਉਹ ਹਨ ਉੱਪਰੀ ਪ੍ਰਯਾਸ, ਉਹ ਮੋਟੀਵੇਸ਼ਨਲ ਵੀਡੀਓਜ਼ ਜੋ ਤੁਸੀਂ ਦੇਖ ਕੇ ਪੰਜ ਮਿੰਟ ਲਈ ਚਾਰਜ ਅਪ ਹੁੰਦੇ ਹੋ ਅਤੇ ਫਿਰ ਵਾਪਸ ਉਸੇ ਸ਼ਾਖਾ ਤੇ ਬੈਠ ਜਾਂਦੇ ਹੋ। ਤੁਹਾਡਾ ਚੇਤਨ ਮਨ ਯੋਜਨਾਵਾਂ ਬਣਾਉਂਦਾ ਹੈ, ਪਰ ਅਵਚੇਤਨ ਮਨ ਡਰ, ਆਲਸ ਅਤੇ ਪੁਰਾਣੀਆਂ ਯਾਦਾਂ ਦੀ ਸ਼ਾਖਾ ਤੇ ਬੈਠਾ ਹੈ। ਜਦੋਂ ਤੱਕ ਇਹ ਦੋਵੇਂ ਮਨ ਇੱਕ ਦਿਸ਼ਾ ਵਿੱਚ ਨਹੀਂ ਹੋਣਗੇ, ਤੁਹਾਡੀ ਜ਼ਿੰਦਗੀ ਇੱਕ ਰੱਸਾਕਸ਼ੀ ਦਾ ਖੇਡ ਬਣੀ ਰਹੇਗੀ। ਸ਼ਾਖਾ ਨੂੰ ਕਿਵੇਂ ਕੱਟੀਏ? ਲਾਓਤਸੂ ਦੀ ਉਹ ਕੁਹਾੜੀ ਕੀ ਹੈ? ਉਹ ਕੁਹਾੜੀ ਤੁਹਾਡੇ ਅੰਦਰ ਹੈ। ਇੱਕ, ਜਾਗਰੂਕਤਾ। ਮਹਾਨ ਦਾਰਸ਼ਨਿਕ ਜੇ ਕ੍ਰਿਸ਼ਨਾਮੂਰਤੀ ਨੇ ਕਿਹਾ ਸੀ, ਮਨ ਨੂੰ ਸਮਝਣਾ ਉਸ ਨੂੰ ਨਿਯੰਤਰਿਤ ਕਰਨਾ ਨਹੀਂ, ਬਲਕਿ ਉਸ ਨੂੰ ਬਿਨਾਂ ਕਿਸੇ ਨਿਰਣੇ ਤੋਂ ਦੇਖਣਾ ਹੈ। ਲਾਓਤਸੂ ਨੇ ਬਾਜ਼ ਨੂੰ ਟ੍ਰੇਨਿੰਗ ਨਹੀਂ ਦਿੱਤੀ, ਉਸਨੇ ਬਸ ਉਸ ਨੂੰ ਦੇਖਿਆ। ਤੁਹਾਨੂੰ ਵੀ ਆਪਣੀ ਸ਼ਾਖਾ ਨੂੰ ਕੱਟਣਾ ਹੈ ਤਾਂ ਪਹਿਲਾਂ ਉਸ ਨੂੰ ਪਹਿਚਾਨਣਾ ਹੋਵੇਗਾ। ਆਪਣੀ ਉਸ ਆਦਤ, ਉਸ ਡਰ, ਉਸ ਸੋਚ ਨੂੰ ਇੱਕ ਦਰਸ਼ਕ ਦੀ ਤਰ੍ਹਾਂ ਦੇਖੋ। ਆਪਣੇ ਆਪ ਤੋਂ ਪੁੱਛੋ, ਮੈਂ ਹਰ ਵਾਰ ਉਹੀ ਗਲਤੀ ਕਿਉਂ ਕਰਦਾ ਹਾਂ? ਉਹ ਕਿਹੜਾ ਆਰਾਮ ਹੈ ਜਿਸ ਨੂੰ ਮੈਂ ਛੱਡਣਾ ਨਹੀਂ ਚਾਹੁੰਦਾ? ਜਾਗਰੂਕਤਾ ਹੀ ਉਹ ਰੌਸ਼ਨੀ ਹੈ ਜੋ ਹਨੇਰੇ ਨੂੰ ਖਤਮ ਕਰਦੀ ਹੈ ਅਤੇ ਕੁਹਾੜੀ ਦਾ ਪਹਿਲਾ ਵਾਰ ਹੈ। ਦੁਹਰਾਓ। ਸ਼ਾਖਾ ਇੱਕ ਦਿਨ ਵਿੱਚ ਮਜ਼ਬੂਤ ਨਹੀਂ ਹੋਈ, ਉਸ ਨੂੰ ਕੱਟਣ ਲਈ ਵੀ ਇੱਕ ਦਿਨ ਦਾ ਮੋਟੀਵੇਸ਼ਨ ਕਾਫੀ ਨਹੀਂ, ਉਸ ਨੂੰ ਚਾਹੀਦਾ ਹੈ ਦੁਹਰਾਓ ਦੀ ਯਾਰੀ। ਆਧੁਨਿਕ ਨਿਊਰੋਸਾਇੰਸ ਵੀ ਇਹੀ ਕਹਿੰਦਾ ਹੈ ਕਿ ਤੁਹਾਡੇ ਦਿਮਾਗ ਵਿੱਚ ਹਰ ਆਦਤ ਦਾ ਇੱਕ ਨਿਊਰਲ ਪਾਥਵੇ ਹੁੰਦਾ ਹੈ। ਹਰ ਵਾਰ ਜਦੋਂ ਤੁਸੀਂ ਡਰ ਦੇ ਬਾਵਜੂਦ ਕੋਈ ਨਵਾਂ ਕਦਮ ਚੁੱਕਦੇ ਹੋ, ਤਾਂ ਤੁਸੀਂ ਇੱਕ ਨਵਾਂ ਪਤਲਾ ਜਿਹਾ ਰਸਤਾ ਬਣਾਉਣਾ ਸ਼ੁਰੂ ਕਰਦੇ ਹੋ। ਜਦੋਂ ਤੁਸੀਂ ਰੋਜ਼-ਰੋਜ਼ ਉਸੇ ਨਵੇਂ ਰਸਤੇ ਤੇ ਚੱਲਦੇ ਹੋ, ਤਾਂ ਉਹ ਇੱਕ ਚੌੜਾ ਹਾਈਵੇ ਬਣ ਜਾਂਦਾ ਹੈ ਅਤੇ ਪੁਰਾਣਾ ਨਕਾਰਾਤਮਕ ਰਸਤਾ ਉਸ ਕੱਟੀ ਹੋਈ ਸ਼ਾਖਾ ਦੀ ਤਰ੍ਹਾਂ ਆਪਣੇ ਆਪ ਬੰਦ ਹੋ ਜਾਂਦਾ ਹੈ। ਕੁਹਾੜੀ ਦਾ ਪਹਿਲਾ ਵਾਰ ਕਰੋ। ਵੱਡਾ ਬਦਲਾਅ ਲਿਆਉਣ ਲਈ ਵੱਡਾ ਕਦਮ ਚੁੱਕਣ ਦਾ ਇੰਤਜ਼ਾਰ ਨਾ ਕਰੋ। ਇੱਕ ਛੋਟਾ, ਬਹੁਤ ਛੋਟਾ ਕਦਮ ਚੁੱਕੋ। ਜੇ ਤੁਹਾਡੀ ਸ਼ਾਖਾ ਆਲਸ ਹੈ, ਤਾਂ ਅੱਜ ਸਿਰਫ ਪੰਦਰਾਂ ਮਿੰਟ ਲਈ ਉਹ ਕੰਮ ਕਰੋ ਜਿਸ ਨੂੰ ਤੁਸੀਂ ਟਾਲ ਰਹੇ ਹੋ। ਜੇ ਤੁਹਾਡੀ ਸ਼ਾਖਾ ਲੋਕਾਂ ਦਾ ਡਰ ਹੈ, ਤਾਂ ਅੱਜ ਸਿਰਫ ਇੱਕ ਅਜਨਬੀ ਨੂੰ ਦੇਖ ਕੇ ਮੁਸਕਰਾ ਦਿਓ। ਪਹਿਲਾ ਵਾਰ ਸਭ ਤੋਂ ਮੁਸ਼ਕਿਲ ਹੁੰਦਾ ਹੈ, ਪਰ ਉਹੀ ਸਭ ਤੋਂ ਜ਼ਰੂਰੀ ਹੈ। ਜਦੋਂ ਤੁਸੀਂ ਇਹ ਕਰਨਾ ਸ਼ੁਰੂ ਕਰਦੇ ਹੋ, ਤਾਂ ਤੁਹਾਡੀ ਸੈਲਫ ਟਾਕ ਬਦਲਣ ਲੱਗਦੀ ਹੈ, ਤੁਹਾਡਾ ਮਾਨਸਿਕ ਰਵੱਈਆ ਬਦਲਦਾ ਹੈ। ਜਿਸ ਇਨਸਾਨ ਦਾ ਮਾਨਸਿਕ ਰਵੱਈਆ ਸਹੀ ਹੈ, ਉਸ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਲਾਓਤਸੂ ਬਣਨਾ ਇੱਕ ਚੋਣ ਹੈ, ਆਪਣੀ ਕੁਹਾੜੀ ਚੁੱਕਣਾ ਵੀ ਇੱਕ ਚੋਣ ਹੈ। ਲਾਓਤਸੂ ਉਹ ਇਨਸਾਨ ਹੈ ਜੋ ਆਪਣੇ ਫੋਨ ਤੋਂ ਉਹ ਸਾਰੇ ਐਪ ਡਿਲੀਟ ਕਰ ਦੇਵੇਗਾ ਜੋ ਉਸ ਦਾ ਸਮਾਂ ਬਰਬਾਦ ਕਰਦੇ ਹਨ।
ਲਾਓਤਸੂ ਉਹ ਇਨਸਾਨ ਹੈ ਜੋ ਉਹਨਾਂ ਦੋਸਤਾਂ ਤੋਂ ਦੂਰੀ ਬਣਾ ਲਵੇਗਾ ਜੋ ਉਸ ਨੂੰ ਹਮੇਸ਼ਾ ਹੇਠਾਂ ਖਿੱਚਦੇ ਹਨ। ਲਾਓਤਸੂ ਉਹ ਇਨਸਾਨ ਹੈ ਜੋ ਟੀਵੀ ਤੇ ਖਬਰਾਂ ਦੇਖ ਕੇ ਦੁਖੀ ਹੋਣ ਦੀ ਬਜਾਏ ਉਹ ਕਿਤਾਬ ਚੁੱਕ ਲਵੇਗਾ ਜੋ ਉਸ ਦੀ ਜ਼ਿੰਦਗੀ ਬਦਲ ਸਕਦੀ ਹੈ। ਤੁਹਾਡੇ ਅੰਦਰ ਉਹ ਬਾਜ਼ ਹੈ ਜੋ ਅਸਮਾਨ ਦੀਆਂ ਉਚਾਈਆਂ ਲਈ ਬਣਿਆ ਹੈ, ਪਰ ਉਹ ਆਪਣੀ ਮਰਜ਼ੀ ਨਾਲ ਨਹੀਂ ਉੱਡੇਗਾ। ਤੁਹਾਨੂੰ, ਹਾਂ ਤੁਹਾਨੂੰ ਖੁਦ ਲਾਓਤਸੂ ਬਣਨਾ ਹੋਵੇਗਾ ਅਤੇ ਆਪਣੀ ਪੁਰਾਣੀ, ਆਰਾਮਦਾਇਕ ਪਰ ਤੁਹਾਨੂੰ ਕੈਦ ਕਰਨ ਵਾਲੀ ਸ਼ਾਖਾ ਨੂੰ ਕੱਟਣਾ ਹੋਵੇਗਾ। ਸਵਾਲ ਇਹ ਨਹੀਂ ਕਿ ਤੁਸੀਂ ਉੱਡ ਸਕਦੇ ਹੋ ਜਾਂ ਨਹੀਂ, ਤੁਸੀਂ ਯਕੀਨਨ ਉੱਡ ਸਕਦੇ ਹੋ। ਸਵਾਲ ਸਿਰਫ ਇੱਕ ਹੈ, ਕੀ ਤੁਸੀਂ ਆਪਣੀ ਸ਼ਾਖਾ ਕੱਟਣ ਲਈ ਤਿਆਰ ਹੋ?